ਸਾਰੇ ਜਿੰਨੇ ਵੀ ਉੱਥੇ ਸੰਗਤਾਂ ਪਿੱਛੋਂ ਲੈ ਕੇ ਆ ਰਹੇ ਨੇ, ਸਭ ਨੂੰ ਮੈਂ ਅਪੀਲ ਕਰਦਾ ਕਿ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ, ਬੈਠਣ ਦੀ ਕਿਰਪਾਲਤਾ ਕਰੋ। ਸੋ ਇੱਕ ਵਾਰ ਫੇਰ ਇੰਟਰਨੈਟ ਪਾਕਿਸਤਾਨ ਸਿੰਘ ਸਾਹਿਬ ਜੀ ਔਰ
ਉਸੇ ਤਰ੍ਹਾਂ ਜੀਤ ਸਿੰਘ ਜੀ ਸਾਬਕਾ ਸਰਪੰਚ ਪਿੰਡ ਖੈਰੇ ਵਾਲਾ, ਬਾਬਾ ਹਰਗੋਬਿੰਦ ਸਿੰਘ ਜੀ ਸੰਗਤਾਂ ਸਮੇਤ ਪਹੁੰਚੇ ਨੇ। ਭਾਈ ਦਰਸ਼ਨ ਸਿੰਘ ਜੀ ਮਾਨ ਸਾਹਿਬ ਪਹੁੰਚੇ ਨੇ, ਜੀ ਆਇਆਂ ਨੂੰ। ਲੱਖਾ ਸਿੰਘ ਸਿੱਧਵਾਂ ਟੀਮ ਮੈਂਬਰ, ਇਸੇ ਤਰ੍ਹਾਂ ਰਣਜੀਤ ਸਿੰਘ ਸਾਬਕਾ ਸਰਪੰਚ ਸੰਗਤਾਂ ਸਮੇਤ ਪਹੁੰਚੇ ਨੇ। ਸੋ ਮੈਂ ਜਿਹੜੇ ਨੇ ਇਸੇ ਤਰ੍ਹਾਂ ਸਾਡੇ ਬਾਬਾ ਜਤਿੰਦਰ ਸਿੰਘ ਜੀ ਗੋਲਡਨ ਬਾਗ ਵਾਲੇ, ਜੋ ਇੰਟਰਨੈਸ਼ਨਲ ਕੌਂਸਲ ਦੇ ਕਾਰਜਕਾਰੀ ਪ੍ਰਧਾਨ ਨੇ, ਜੀ ਪੰਜ ਗਰਾਈਆਂ ਵਾਲੇ, ਸੰਤ ਬਾਬਾ ਅਵਤਾਰ ਸਿੰਘ ਜੀ ਧੂੜਕੋਟ ਵਾਲੇ, ਇਸੇ ਤਰ੍ਹਾਂ ਭਾਈ ਸਿਕੰਦਰ ਸਿੰਘ ਜੀ ਬੁਢਾਣਾ, ਸੋ ਇਸੇ ਤਰ੍ਹਾਂ ਸੰਤ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ
ਜੀ, ਤਾਂ ਹਾਜ਼ਰੀ ਲੱਗਦੀ ਸੀ। ਸਾਧ ਸੰਗਤ ਜੀ, ਇੱਥੇ ਆਪਾਂ ਹਾਜ਼ਰੀ ਵੀ ਲਵਾਉਣੀ ਆ। ਜਿੱਥੇ ਮਨ ਕਰਕੇ, ਤਨ ਕਰਕੇ ਸਾਰੇ ਸਜੇ ਆ, ਉੱਥੇ ਭਾਈ ਆਪਣੇ ਸਰੀਰਾਂ ਦੀ ਹਾਜ਼ਰੀ ਲਵਾਓ। ਸਾਰੀ ਸੰਗਤ ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ। ਇਹ ਮਹਾਂਪੁਰਖ
ਚੱਲਦੇ ਰਹੋ, ਚੱਲਦੇ ਰਹੋ, ਵਾਹਿਗੁਰੂ ਜੀ ਰੁਕੋ ਨਾ, ਚੱਲਦੇ ਰਹੋ।
ਭਾਵੇਂ ਉਹ ਕਾਰ ਸੇਵਾ ਵਾਲੇ ਨੇ, ਨਿਰਮਲ ਸੰਪਰਦਾਇ ਦੇ ਨੇ, ਨਿਹੰਗ ਸਿੰਘ ਪੰਥ ਨੇ।
ਮੇਰਾ ਪੂਰਾ ਠਾਣੀ ਨਹੀਂ ਹੈ। ਉਹ ਜਿਵੇਂ ਇੰਨਾ ਪੂਰਾ ਠਾਣੀ ਹੈ।
ਉਹ ਇਸੇ ਪਾਸੇ 1000 ਰੁਪਏ ਤੋਂ, 10,000 ਤੋਂ, ਲੱਖ ਤੋਂ ਵਿਕ ਜਾਂਦਾ ਹੈ। ਜੇ ਸੂਰਮੇ ਨੂੰ ਇਹ ਸਵਰਗ USA dollar ਮਿਹਨਤੀ ਉਹਦੀ ਝੋਲੀ ਵਿੱਚ ਪਾਉਂਦੀ ਹੋਵੇ, ਮੋਰਚਾ ਛੱਡ ਦੇ, ਉਹ ਜੁੱਤੀ ਦੇ ਨਾਲ ਟਕਰਾ ਦੇਵੇ, ਇਹ ਸੰਤ ਬਾਬਾ ਜਰਨੈਲ ਸਿੰਘ ਹੀ ਹੋ ਸਕਦਾ ਹੈ। ਅੱਜ ਅਸੀਂ ਕੁਰਸੀ ਭਾਰਤਕਾਰ ਹਾਂ, ਤੁਸੀਂ ਇਹ ਮੰਗਾਂ ਪ੍ਰਵਾਨ ਕਰ ਲਵੋ, ਮੈਂ ਮੋਰਚਾ ਛੱਡ ਦਿਆਂਗਾ, ਕਿਸਾਨੀ ਮੰਗਾਂ ਮੰਨ ਲਓ, ਓਨਾ ਚਿਰ ਮੈਂ ਕਦੇ ਪਿੱਛੇ ਹਟਣ ਵਾਲਾ ਨਹੀਂ। ਉਹਨਾਂ ਨੇ ਸਮੁੱਚੀ ਜ਼ਿੰਦਗੀ ਦੇ ਵਿੱਚ ਹੱਥ ਹੈ, ਯੁੱਗਾਂ ਤੀਤ ਨਹੀਂ ਭੁੱਲਣਾ। ਅਰਸ਼ੀ ਸਿੰਘ ਜਰਨੈਲ ਭਿੰਡਰਾਂਵਾਲਾ, ਇਹ ਜਰਨੈਲ।
ਮੇਰੇ ਹਿਸਾਬ ਮੁਤਾਬਕ ਜਾਣੀ 10,000 ਤੋਂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀ। ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ।